ਦੇਖੋ, ਅੱਜ ਬਰਸਾਤ ਦੇ ਨਾਲ ਬਰਸਾਤੀ ਪਾਣੀ, ਕੋਈ ਬਾਹਰੋਂ ਪਾਣੀ ਨਹੀਂ ਆਇਆ। ਬਰਸਾਤ ਦਾ ਪਾਣੀ ਜਿਹੜਾ ਵੀ ਉਹ ਅੱਜ ਮੇਰੇ ਤੇ ਹਲਕਾ ਸੈਂਟਰ ਦੇ ਵਿੱਚ ਬਹੁਤ ਸਾਰੇ ਘਰਾਂ ਦੇ ਵਿੱਚ 2-2, 2.5-2.5 ਫੁੱਟ ਪਾਣੀ ਜਿਹੜਾ ਹੈ ਜਾ ਚੁੱਕਾ ਹੈ ਔਰ ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੋਇਆ। ਔਰ ਇਹੋ ਹੀ ਗੱਲ ਅਸੀਂ ਜਿਹੜਾ ਪਹਿਲੋਂ ਸਾਡਾ ਪਿੱਛੇ ਜਿਹੇ ਸਾਡੇ ਜਿਹੜੇ ਬੀਜੇਪੀ ਦੇ ਕੌਂਸਲਰ ਸੀ, ਦੇਖੋ, ਉਹਨਾਂ ਨੇ ਜਾ ਕੇ ਅਫਸਰਾਂ ਦੇ ਕੋਲ ਜਦੋਂ ਰਿਕੁਐਸਟ ਕੀਤੀ ਵੀ ਤੁਸੀਂ ਸਾਡੇ ਜਿਹੜੇ ਨਾਲੇ ਦੀਆਂ ਸਫਾਈਆਂ, ਸਾਡੀ ਗਲੀ ਦੀਆਂ ਸਫਾਈਆਂ ਕਰਾਈਆਂ ਜਾਣ, ਤੇ ਉਹਨਾਂ ਨੇ ਐਡਾ ਵੱਡਾ ਇਸ਼ੂ ਬਣਾ ਕੇ ਸਾਡੇ ਕੌਂਸਲਰ ਦੇ ਨਾਲ ਜੋ ਹੋਇਆ ਆਪਾਂ ਸਾਰੇ ਜਾਣਦੇ ਹਾਂ, ਮੈਂ ਉਸ ਗੱਲ ਨੂੰ ਦੁਹਰਾਉਣਾ ਨਹੀਂ ਚਾਹੁੰਦਾ, ਔਰ ਸਾਨੂੰ ਧਰਨਾ ਮਾਰਨਾ ਪਿਆ। ਤੇ ਕਮਿਸ਼ਨਰ ਸਾਹਿਬ, ਇਹੋ ਹੀ ਕਾਰਨ ਸੀ ਵੀ ਅਸੀਂ ਇਸੇ ਗੱਲ ਤੋਂ ਅਸੀਂ ਨਾਰਾਜ਼ ਹੋ ਰਹੇ ਸੀ ਵੀ ਸਾਡੇ ਏਰੀਏ ਦੀ ਸਫਾਈਆਂ ਨਹੀਂ ਹੋ ਰਹੀਆਂ, ਅੱਗੋਂ ਬਰਸਾਤਾਂ ਆ ਰਹੀਆਂ ਨੇ, ਸਾਡੇ ਲੋਕਾਂ ਦੇ ਘਰਾਂ 'ਚ ਪਾਣੀ ਜਾਏਗਾ। ਪਰ ਅੱਜ ਉਹੀ ਹੋ ਗਿਆ, ਲੋਕਾਂ ਦੇ ਘਰ 2-2 ਫੁੱਟ ਪਾਣੀ, ਕਰੋੜਾਂ ਰੁਪਏ ਦਾ ਲੋਕਾਂ ਦਾ ਨੁਕਸਾਨ ਹੋ ਗਿਆ। ਆਪਾਂ ਸਾਰੇ ਦੇਖ ਰਹੇ ਹਾਂ। ਔਰ ਜਿੱਥੇ ਭਗਵੰਤ ਮਾਨ ਜੀ ਜਿੱਥੇ ਜਿਹੜੇ ਵੱਡੀਆਂ ਗੱਲਾਂ ਕਰਦੇ ਸੀ, ਸੈਂਟਰ ਸਰਕਾਰ ਕੋਲ ਪੈਸੇ ਦੀ ਗੱਲ ਕਰਦੇ, ਸੈਂਟਰ ਸਰਕਾਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਸਾਡੇ ਦੇਸ਼ ਦੇ ਪ੍ਰਧਾਨ ਨਰਿੰਦਰ ਮੋਦੀ ਜੀ, ਸਾਡੇ ਅਮਿਤ ਸ਼ਾਹ ਜੀ ਨੇ ਤਾਂ ਕਹਿ ਦਿੱਤਾ ਕਿ ਪੰਜਾਬ ਨੂੰ ਪਹਿਲ ਦੇ ਆਧਾਰ ਤੇ ਜੋ ਜੋ ਚਾਹੀਦਾ ਵੇ ਉਹ ਮਿਲੇਗਾ। ਔਰ ਜਦੋਂ ਭਗਵੰਤ ਮਾਨ ਕਿਸ ਤਰੀਕੇ ਦੇ ਨਾਲ ਪਹਿਲੋਂ ਗੱਲਾਂ ਕਰਦਾ ਸੀ, ਟਾਂਚਾ ਕਰਦਾ ਸੀ, ਸਾਡੇ ਕੋਲ ਪੈਸਾ ਬਹੁਤ ਹੈ, ਅਸੀਂ ਪੈਸਾ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਔਰ ਅੱਜ ਉਹਨਾਂ ਨੇ ਸੈਂਟਰ ਸਰਕਾਰ ਤੋਂ ਪੈਸਾ ਮੰਗਿਆ। ਸੈਂਟਰ ਸਰਕਾਰ ਵੈਸੇ ਹੀ ਜਿਹੜਾ ਪੰਜਾਬ ਦੇ ਪੂਰਾ ਉਹਨਾਂ ਦਾ ਧਿਆਨ ਹੈ ਔਰ ਉਹਨਾਂ ਨੇ ਮੇਰੇ ਖਿਆਲ ਹੈ ਡਿਕਲੇਅਰ ਵੀ ਕਰਤਾ ਹੈ, ਕਲੀਅਰ ਵੀ ਕਰਤਾ ਹੈ ਵੀ ਜਲਦੀ ਜਿਹੜੀਆਂ ਟੀਮਾਂ ਸਾਡੀਆਂ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਜਿਹੜੇ ਨੁਕਸਾਨ ਸਾਡੇ ਕਿਸਾਨ ਵੀਰਾਂ ਦਾ ਹੋਇਆ ਜਾਂ ਸ਼ਹਿਰ ਦੇ ਜਿਹੜੇ ਇੰਡਸਟਰੀ ਨੇ ਉਹਨਾਂ ਦਾ ਨੁਕਸਾਨ ਹੋਇਆ ਹੈ, ਹਰ ਬੰਦੇ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ। ਦੂਸਰੀ ਗੱਲ, ਜਿਹੜਾ ਅੱਜ ਭਗਵੰਤ ਮਾਨ ਜੀ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ, ਸ਼ਰਾਬ ਪੀ ਕੇ ਜਦੋਂ ਤੁਹਾਡੇ ਮੀਡੀਆ ਦੇ ਵੀਰ ਵੀ ਜਾ ਕੇ ਪੁੱਛਦੇ ਨੇ ਵੀ ਤੁਸੀਂ ਕਿਹਾ ਸੀ ਮੁਰਗੀਆਂ ਦੇ ਪੈਸੇ ਦਿਓਗੇ, ਤੁਸੀਂ ਫਲਾਣੇ ਪੈਸੇ ਦਿਓਗੇ, ਬੱਕਰੀਆਂ ਦੇ ਪੈਸੇ ਦਿਓਗੇ, ਤੇ ਜੋ ਉਹਨਾਂ ਨੇ ਬੋਲਿਆ ਵੇ ਉਹ ਸ਼ਰਮ ਆਉਂਦੀ ਉਹਨਾਂ ਦੀ ਉਹ ਚੀਜ਼ ਸੁਣ ਕੇ। ਤੇ ਔਰ ਮੇਰੀ ਲੁਧਿਆਣੇ ਦੇ ਜਿਹੜੇ ਐਮਐਲਏ, ਉਹਨਾਂ ਨੂੰ ਇੱਕੋ ਹੀ ਪ੍ਰਾਰਥਨਾ ਹੈ ਵੀ ਅੱਜ ਵੀ ਸੁਧਰ ਜਾਓ। ਪਿਛਲੇ 3 ਸਾਲਾਂ ਦੇ ਵਿੱਚ ਤੁਸੀਂ ਕਿਸੇ ਗਲੀ ਦੇ ਵਿੱਚ, ਕਿਸੇ ਮਹੱਲੇ ਦੇ ਵਿੱਚ, ਕਿਸੇ ਨਾਲੇ ਦੀ ਸਫਾਈ ਨਹੀਂ ਕੀਤੀ। ਜੇ ਅੱਜ ਤੁਸੀਂ ਉਹ ਸਫਾਈਆਂ ਕਰਾਈਆਂ ਹੁੰਦੀਆਂ, ਅੱਜ ਉਹਨਾਂ ਨਾਲਿਆਂ ਦੀਆਂ ਸਫਾਈਆਂ ਕਰਾਈਆਂ ਹੁੰਦੀਆਂ ਤੇ ਅੱਜ ਜੇ ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਵੜਦਾ ਉਹ ਨਾ ਵੜਦਾ। ਆਪਾਂ 3 ਸਾਲ, 3.5 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ। ਅੱਜ ਵੀ ਜਦੋਂ ਗੱਲ ਕਰਦੇ ਤੁਸੀਂ ਪੁਰਾਣੀਆਂ ਸਰਕਾਰਾਂ ਦੀਆਂ ਗੱਲਾਂ ਕਰਦੇ ਹੋ। ਪੁਰਾਣੀਆਂ ਸਰਕਾਰਾਂ ਨੇ ਜੋ ਕੀਤਾ ਉਹਨਾਂ ਨੂੰ ਛੱਡ ਦਿਓ। ਹੁਣ ਤੇ 3.5 ਸਾਲ ਤੁਹਾਡੀ ਸਰਕਾਰ ਹੈ, ਤੁਸੀਂ ਕਿਉਂ ਨਹੀਂ ਨਾਲੀਆਂ ਦੀਆਂ ਸਫਾਈਆਂ ਕਰਾਈਆਂ? ਕਿਉਂ ਇੰਨਾ ਪਾਣੀ ਆਇਆ? ਬਰਸਾਤਾਂ ਤੇ ਹਰ ਸਾਲ ਆਉਂਦੀਆਂ ਨੇ, ਪਰ ਜਿੰਨਾ ਇਸ ਸਾਲ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਇੰਨਾ ਨੁਕਸਾਨ ਕਦੀ ਨਹੀਂ ਹੋਇਆ।
ਇਹ ਇਲਾਕਾ ਐਮਐਲਏ ਉਹ ਬੜੇ ਦਾਅਵੇ ਰੱਖਦਾ ਵੀ ਕਰ ਰਹੇ ਆ ਕਿ ਵੀ ਇਹ ਪਾਣੀ ਤੇ ਨਹੀਂ ਆਇਆ ਤੁਹਾਡੇ ਘਰਾਂ ਦੇ ਵਿੱਚ, ਅੱਜ ਪਾਣੀ ਆਇਆ, ਕੀ ਕਹਿਣਾ?
ਹਾਂ, ਮੈਂ ਦੇਖ ਰਿਹਾ ਸੀ, ਪਿੱਛੇ ਜਿਹੇ ਵੀਡੀਓ ਆ ਰਹੀ ਸੀ, ਲੋਕਾਂ ਨੂੰ ਵੀ ਪਾਣੀ ਤੇ ਨਹੀਂ ਆਇਆ, ਹਾਂ ਵੀ ਵੀਰ ਪਾਣੀ ਤੇ ਨਹੀਂ ਆਇਆ। ਤੇ ਮੈਂ ਬਰਸਾਤ ਜਦੋਂ ਨਹੀਂ ਪਈ ਤੇ ਉਦੋਂ ਪੁੱਛਣ ਲੋਕਾਂ ਨੂੰ ਗਲੀ ਮੁਹੱਲਿਆਂ 'ਚ ਚਲੇ ਗਏ ਵੀ ਪਰ ਪਾਣੀ ਤੇ ਨਹੀਂ ਆਇਆ। ਅੱਜ ਬਰਸਾਤ ਹੋਈ ਹੈ ਐਮਐਲਏ ਸਾਹਿਬ, ਅੱਜ ਜਾ ਕੇ ਲੋਕਾਂ ਦੇ ਘਰਾਂ 'ਚ ਜਾ ਕੇ ਪੁੱਛ ਕੇ ਆਓ ਪਾਣੀ ਆਇਆ ਜਾਂ ਨਹੀਂ ਆਇਆ। ਇਹ ਤੁਸੀਂ ਜਿਹੜਾ ਪੁੱਛਣ ਗਏ ਪਾਣੀ ਨਹੀਂ ਆਇਆ, ਤੁਸੀਂ ਕੀ ਚਾਹੁੰਦੇ ਸੀ?
ਤੁਸੀਂ ਸਮਝਿਆ ਕਿ ਬਰਸਾਤ ਖਤਮ ਹੋ ਗਈ ਹੈ, ਬਰਸਾਤ ਹੈ ਨਹੀਂ, ਤੇ ਲੋਕਾਂ ਨੂੰ ਜਾ ਕੇ ਵਿਸ਼ਵਾਸ ਦਿਵਾਓ ਤੁਹਾਡੇ ਪਾਣੀ ਨਹੀਂ ਆਇਆ। ਐਮਐਲਏ ਸਾਹਿਬ, ਹੁਣ ਬਰਸਾਤ ਹੋਈ ਹੈ ਤੇ ਅੱਜ ਮੇਰੀ ਇੱਕੋ ਹੀ ਤੁਹਾਡੇ ਅੱਗੇ ਪ੍ਰਾਰਥਨਾ ਹੈ, ਜਿਸ ਤਰੀਕੇ ਦੇ ਨਾਲ ਤੁਸੀਂ 4 ਦਿਨ ਪਹਿਲੋਂ ਵੀਡੀਓ ਪਾਈ ਸੀ ਇੱਕ, ਲੋਕਾਂ ਦੇ ਘਰਾਂ 'ਚ ਜਾ ਕੇ ਪੁੱਛ ਰਹੇ ਸੀ ਪਾਣੀ ਨਹੀਂ ਆਇਆ, ਅੱਜ ਜਾਓ, ਲੋਕਾਂ ਦੇ ਘਰਾਂ 'ਚ ਕਿੰਨਾ ਕਿੰਨਾ ਪਾਣੀ ਆ ਗਿਆ, ਤੁਹਾਨੂੰ ਆਪਣਾ
ਹਾਂ।
ਜੋ ਹੋਈ ਹੈ, ਉਹ ਪ੍ਰਮਾਤਮਾ ਅਰਦਾਸ ਕਰੇ ਬਾਰਿਸ਼ ਬੰਦ ਹੋ ਗਈ ਤੇ ਬੰਦ ਹੀ ਰਵੇ, ਇਹ ਪਾਣੀ ਦੀ ਨਿਕਾਸੀ ਹੋ ਜੇ। ਇੱਕ ਜਨਕਪੁਰੀ ਅੱਜ ਬਹੁਤ ਮੁੱਦਾ ਉੱਠਿਆ, ਕੈਮੀਕਲ ਆ ਗਿਆ ਸੀਗਾ। 2.5 ਘੰਟੇ ਤੁਸੀਂ ਤਾਂ ਸ਼ਾਇਦ ਗਲੀ 'ਚ ਅੱਗੇ ਜਾਓ, ਪੂਰਾ ਪਾਣੀ ਯੈਲੋ ਹੈ। ਉਹ ਯੈਲੋ ਪਾਣੀ ਕਰਕੇ ਧਰਨਾ ਦਿੱਤਾ ਸੀਗਾ। ਐਕਸੀਅਨ ਸਾਹਿਬ ਵੀ ਆ ਗਏ, ਅਫਸਰ ਵੀ ਆ ਗਏ ਆ, ਫੈਕਟਰੀਆਂ ਦਾ ਪਾਣੀ ਫੜਿਆ ਵੀ ਗਿਆ ਕਿੱਥੋਂ ਯੈਲੋ ਆ ਰਿਹਾ। ਤੇ ਉਹ ਸਾਰੇ ਦੇਖੋ, ਆਹ ਦੇਖੋ, ਵਾਈਟ ਚੱਪਲਾਂ ਯੈਲੋ ਹੋ ਗਈਆਂ। ਉਹ ਸਾਰੇ ਲੋਕਾਂ ਬਿਮਾਰੀ ਦੇ ਨਾਲ, ਕਿਸੇ ਨੂੰ ਖਾਰਸ਼ ਹੋ ਗਈ, ਟਿਊਬਵੈੱਲ ਖਰਾਬ ਹੋ ਗਏ ਤੇ ਟਿਊਬਵੈੱਲ ਬੰਦ ਕਰਨੇ ਪਏ। ਬਹੁਤ ਨੁਕਸਾਨ ਹੋਇਆ ਹੈ ਉਹ ਏਰੀਏ ਨਾਲ, ਕਿਉਂਕਿ ਯੈਲੋ ਪਾਣੀ ਨਾਲ, ਗੰਦਗੀ ਵਾਲਾ ਪਾਣੀ, ਕੈਮੀਕਲ ਪਾਣਾ, ਜ਼ਹਿਰ ਅੱਜ ਸਾਰਾ ਪਾਣੀ ਦੇ ਘੁਲ ਗਿਆ। 1.5 ਕਿਲੋਮੀਟਰ ਦਾ ਦਾਇਰਾ ਅੱਜ ਜਿਹੜਾ ਖਰਾਬ ਹੋ ਗਿਆ ਤੇ ਬਹੁਤ ਜ਼ਿਆਦਾ ਲੋਕਾਂ ਦਾ ਉੱਥੇ ਮਛਲੀਆਂ, ਫਿਸ਼ ਮਰ ਗਈਆਂ, ਫਿਸ਼ ਲਾਉਂਦੇ ਆ, ਸਾਰੀਆਂ ਫਿਸ਼ ਮਰ ਗਈਆਂ ਕਿਉਂਕਿ ਉਹ ਪਾਣੀ ਦੇ ਅੰਦਰ ਜ਼ਹਿਰ ਸੀ। ਕਾਫੀ ਨੁਕਸਾਨ ਹੋਇਆ, ਜਿਹਦੇ ਕਰਕੇ ਧਰਨਾ ਲਾਇਆ ਸੀ। ਸਾਰੇ ਅਫਸਰਾਂ ਨੇ ਆ ਕੇ ਆਸ਼ਵਾਸਨ ਦਿੱਤਾ ਹੈ, ਇਸ ਜਿਹੜੇ ਬੰਦੇ ਦੀ ਫੈਕਟਰੀ ਹੈ ਉਹਦੇ ਤੇ ਹੱਲ ਕੀਤਾ ਜਾਏਗਾ। ਬਾਕੀ ਦੇਖਦੇ ਹਾਂ ਪ੍ਰਸ਼ਾਸਨ ਅੱਗੋਂ ਕੀ ਕਰਦਾ ਹੈ।
ਸੈਂਪਲ ਭਰੇ ਗਏ?
ਸੈਂਪਲ ਭਰਨ ਲਈ ਐਕਸੀਅਨ ਸਾਹਿਬ ਆ ਗਏ, ਤੁਸੀਂ ਨਾਲ ਜਾਓ, ਤੁਸੀਂ ਕੈਮਰਾ ਲੈ ਕੇ ਆਇਓ, ਅਫਸਰ ਜਾ ਰਹੇ ਉਹਨਾਂ ਦੇ ਮਗਰ ਜਾਓ, ਸਾਰਾ ਕੁਝ ਮੌਕੇ ਤੇ ਦੇਖੋ ਕੀ ਹੋ ਰਿਹਾ। ਅਫਸਰ ਦੀ ਗੱਡੀ ਹੈ।